मानजोग एस एस पी फिरोजपुर सौम्या मिश्रा जी वालों सख्त निर्देश है कि जी मर्डर की वारदात हुई आठ तारीख के रात दो बजे थाना मल्लावल इनू छेती छेती ट्रेस किया जाए तो दोषी फड़िया जाएगा मानजोग एस एस पी फिरोजपुर सौम्या मिश्रा जी ने एक जरा स्पेसल टीम का गठन किया डी एस पी डी श्री बलकार जी जिन्होंने कोडिशनल इंचार्ज डी एस पी जीरा दा भी है सी आई इंचार्ज प्रभजीत जी तो जरा एस एच ओ मलरा मल्लावला है बलराज ਸਲੂਟਰ ਸਫਲ ਹੋਇਆ ਜਿਹੜਾ ਡੀਐਸਪੀ ਡੀ ਬਲਕਾਰ ਜੀ ਦੇ ਟੀਮ ਨੇ ਆ ਜਿਹੜਾ ਕੇਸ ਸੀਗਾ ਆ 24 ਘੰਟੇ ਤੋਂ ਦਰੈਸ ਕੀਤਾ ਜਿਹੜਾ ਦੋਸ਼ੀ ਸੀ 72 ਮਜੀਤਰਾ ਸਿੰਘ ਜਿਨਨੇ 315 ਜਿਹੜਾ ਹੈਗਾ ਉਹ ਰਾਈਫਲ ਦੇ ਨਾਲ ਸਤਨਾਮ ਦਾ ਕਤਲ ਕੀਤਾ ਸੀ ਉਹਨੂੰ ਅੱਜ ਜਿਹੜਾ ਹੈਗਾ ਫਤੇਗੜ ਸਾਬਰਾਵਾ ਬੱਸ ਸਟੈਂਡ ਮੱਲਾਵਾਲਾ ਤੇ ਉਹਨੂੰ ਗ੍ਰਿਫਤਾਰ ਕੀਤਾ ਹੈ ਤੇ ਅਸੀਂ ਪੁਲਿਸ ਰਿਮਾਂਡ ਲੈ ਕਰਕੇ ਪੁੱਛਿਸ਼ ਕਰ ਰਹੇ। ਇਸ ਦਾ ਕਾਰਨ ਕੀ ਸੀ ਇਹ ਕਤਲ ਕਿਉਂ ਕੀਤਾ ਗਿਆ? ਆ ਤਾਂ ਦੇਖੋ ਤਫ਼ਤੀਸ਼ ਦਾ ਵਿਸ਼ਾ ਹੈ ਮਲਟੀਪਲ ਐਂਗਲ ਤੋਂ ਜਿਹੜਾ ਹੈਗਾ ਆ ਵਰਕ ਕੀਤਾ ਜਾ ਰਿਹਾ ਤੇ ਅਸੀਂ ਛੇਤੀ ਪ੍ਰਤਿਵਾਸ ਸਰ ਕੋਈ ਨਜਾਇਜ਼ ਸਬੰਧ ਵੀ ਦਾ ਵੀ ਕੋ ਆ ਰਿਹਾ ਜੀ। ਆ ਵੀ ਇੱਕ ਐਂਗਲ ਹੈ ਹੋਰ ਵੀ ਐਂਗਲ ਹੈ ਅਸੀਂ ਸਾਰੇ ਐਂਗਲ ਤੇ ਤਫ਼ਤੀਸ਼ ਕਰਾਂਗੇ। ਸੋ ਕ੍ਰਿਮੀਨਲ ਰਿਪੋਰਟ ਹੈ ਰਿਕਾਰਡ ਹੈ ਕਹਿੰਦਾ ਕ੍ਰਿਮੀਨਲ ਰਿਕਾਰਡ ਹੈਗਾ ਉਹ ਅਸੀਂ ਚੈੱਕ ਕਰ ਰਹੇ ਹਾਂ ਜੀ। ਸਿਰ ਕਿਤੇ ਗੋਲੀ ਚੱਲੀ ਕਿੰਨੇ ਪਰਚਾ ਦਰਜ ਕਰ ਦਿੱਤਾ ਕਿੰਨੇ ਦੋਸ਼ੀ ਸੀ? ਅਚਾਨਕ ਤਾਂ ਨਹੀਂ ਗੋਲੀ ਚੱਲੀ ਜੀ। ਦੋਸ਼ੀ ਜਿਹੜਾ ਸੀਗਾ ਇੱਕ ਸੀਗਾ। ਇੱਕ ਹੀ ਸੀਗਾ ਜਿਹੜਾ ਉਹਦਾ ਪ੍ਰਾ ਹੈਗਾ ਗੁਰਜੰਟ ਮੌਕੇ ਦੇ ਗਵਾਹ ਮੁਤਾਬਕ ਚਾਣਕਨੀ ਚੱਲੀ ਟੈਂਸ਼ਨੀ ਚੱਲੀ ਇੰਟੈਂਸ਼ਨ 'ਚ ਚਲਾਈ ਗਈ ਹੈ ਇੰਟੈਂਸ਼ਨ ਕੀ ਦਸੀ ਸਰ ਉਹਦੇ ਪ੍ਰਾ ਨੂੰ ਘਰੇ ਘਰੇ ਬੁਲਾਇਆ ਸੀ ਘਰੇ ਬੁਲਾ ਕੇ ਨੂੰ ਮਾਰਿਆ ਨਜੀ ਰੰਜੀਤ ਨਾਲ ਨਜੀ ਰੰਜੀਤ ਨਾਲ ਅਸੀਂ ਤਪਤੀਸ ਕਰ ਰਹੇ ਕੀ ਮਸਲਾ ਪਰ ਸਾਡੀ ਪ੍ਰਾਇਰਟੀ ਆ ਸੀ ਕਿ ਜਿਹੜਾ ਦੋਸ਼ੀ ਹੈਗਾ ਉਹਨੂੰ ਫੜਿਆ ਜਾਏ ਉਹ 24 ਘੰਟੇ ਤੋ ਫੜਿਆ ਗਿਆ